ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਤੇ ਲਓ ਜੀ, ਅੱਜ ਆਪਣਾ ਸੱਚਖੰਡ ਸ੍ਰੀ ਆਨੰਦਪੁਰ ਸਾਹਿਬ ਪਹਿਲਾ ਦਿਨ ਆ। ਰਾਤ ਆਪਾਂ ਇੱਥੇ ਆ ਗਏ ਸੀ ਤੇ ਚੱਲਦੇ ਹਾਂ ਹੁਣ ਆਪਾਂ ਮੱਥਾ ਟੇਕਣ। ਸੰਗਤ ਆਪਣੀ ਸਾਰੀ ਉੱਠ ਖੜੀ ਆ। ਰੂਮ ਆਪਾਂ ਨੇ ਕਲੀਅਰ ਕਰਤਾ ਤੇ ਹੁਣ ਸਾਰੇ ਜਾਣੇ ਆਪਾਂ ਮੱਥਾ ਟੇਕਣ ਚੱਲਦੇ ਹਾਂ ਦਰਬਾਰ ਸਾਹਿਬ। ਤੇ ਗੱਡੀ ਵੀ ਆਪਾਂ ਕਰ ਲਈ ਆ ਤਿਆਰ। ਚਲੋ ਚੱਲਦੇ ਹਾਂ, ਦਿਖਾਉਣੇ ਆ। ਲਓ ਜੀ, ਇੱਥੇ ਤਾਂ ਮੀਂਹ ਪੈ ਗਿਆ ਸਵੇਰੇ ਸਵੇਰੇ, ਕਿਣਮਿਣ ਜੀ ਹੋ ਗਈ ਆ। ਤੇ ਸੰਗਤ ਸਾਡੀ ਤਿਆਰ ਆ। ਹੈਂ, ਚਾਹ ਨਹੀਂ ਪੀਣੀ ਹੈਗੀ।
ਕਿਹੜੀ ਬੋਟੀ ਚ? ਉਹਦੇ ਤਾਂ ਕੋਈ ਬੋਟੀ ਨਹੀਂ।
ਰੂਮ ਆਪਾਂ ਜਿਵੇਂ ਆਏ ਸੀ ਉਵੇਂ ਸਮਾਰਤਾ। ਇਹ ਜ਼ਰੂਰੀ ਹੁੰਦਾ, ਸੰਗਤ ਨੂੰ ਵੀ ਬੇਨਤੀ ਆਪਣੀ ਕਿ ਜਦੋਂ ਆਪਾਂ ਰੂਮ ਲੈਂਦੇ ਹਾਂ, ਰੂਮ ਲੈ ਕੇ ਰੂਮ ਨੂੰ ਯੂਜ਼ ਕਰਦੇ ਹਾਂ, ਤਾਂ ਜਾਂਦੇ ਟਾਈਮ ਆਪਣੇ ਬਿਸਤਰੇ ਵਗੈਰਾ ਸਾਰੇ ਸਮਾਰ ਕੇ ਰੱਖ ਕੇ ਜਾਇਆ ਕਰੋ,
ਪਾਉਣੀਆਂ ਨੇ ਪਾ ਲਾ, ਲੈ ਫੜ ਲੈ ਇਹਨਾਂ ਨੂੰ।
ਤਾਂ ਚੰਗਾ ਲੱਗਦਾ। ਤੇ ਚਲੋ ਜੀ, ਹੁਣ ਨਿਕਲਦੇ ਹਾਂ ਆਪਾਂ। ਲੋ ਜੀ, ਕਰਤਾ ਲੌਕ ਰੂਮ,
ਇਹ ਚੱਲਦਾ ਨਹੀਂ।
ਉਹਦੀ ਉਤਰਿਆ।
ਲੱਗੇ ਤੁਰਨ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ। ਪਹਿਲਾਂ ਚਾਬੀਆਂ ਜਮ੍ਹਾਂ ਕਰਾਈਏ ਰੂਮ ਦੀਆਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉੱਪਰ ਦੀ ਨਹੀਂ ਸੀ ਹੈ ਨਾ?
ਚਾਬੀ ਫੜਾ ਕੇ ਬਾਬੇ ਨੂੰ।
ਚਾਬੀ ਨਹੀਂ ਫੜਾਉਣੀ।
ਆਹੋ।
ਵਾਹਿਗੁਰੂ ਜੀ। ਕਿਣਮਿਣ ਤਾਂ ਹੋ ਗਈ, ਥੋੜ੍ਹਾ ਥੋੜ੍ਹਾ ਮੀਂਹ ਪੈ ਗਿਆ ਸਵੇਰੇ ਸਵੇਰੇ। ਟਾਈਮ ਹੋ ਗਿਆ ਦਸ ਵੱਜ ਕੇ ਸੰਤਾਲੀ ਮਿੰਟ ਹੋ ਗਿਆ,
ਗਿਆਰਾਂ ਵਜੇ ਨਾਲ।
ਪੌਣੇ ਗਿਆਰਾਂ ਹੋ ਗਏ। ਐਂ ਲੱਗਦਾ ਜਿਵੇਂ ਸੱਤ ਅੱਠ ਵਜੇ ਹੁੰਦੇ ਆ ਸਵੇਰ ਦੇ। ਬੱਦਲਵਾਈ ਵਾਲਾ ਮੌਸਮ ਹੋਇਆ ਪਿਆ। ਲਓ ਜੀ, ਆ ਗਏ ਆਪਾਂ ਦਰਬਾਰ ਸਾਹਿਬ।
ਕਿੱਧਰ ਲੰਘਣਾ ਹੈ?
ਚਲੋ ਚਲੋ, ਇੱਧਰ ਚਲੋ। ਇੱਧਰ ਇਹ ਰਸਤਾ ਲੈਫਟ ਵਾਲਾ, ਜਿੱਥੋਂ ਕਿਸੇ ਤੋਂ ਨਹੀਂ ਉੱਪਰ ਚੜ੍ਹਿਆ ਜਾਂਦਾ, ਉੱਦਾਂ ਪੌੜੀਆਂ ਰਾਹੀਂ ਚੜ੍ਹਨਾ ਪੈਂਦਾ ਨੀਚੋਂ, ਤੇ ਆਪਾਂ ਲੈਫਟ ਰਾਹੀਂ ਆ ਗਏ।
ਆਹ ਲਿਖਿਆ ਹੋਇਆ ਲਿਫਟ ਅੱਗੇ ਹੈ ਜੀ, ਆਪਣੇ ਪਿੱਛੇ ਆਪਾਂ ਲਿਫਟ ਤੋਂ ਹੀ ਆਏ ਹਾਂ। ਆਹ ਪੌੜੀਆਂ ਰਾਹੀਂ ਜਾਂਦਾ ਤੇ ਆਪਾਂ ਉੱਥੋਂ ਨੀਚੋਂ ਲਿਫਟ ਤੋਂ ਚੜ੍ਹ ਕੇ ਆਏ ਹਾਂ, ਇੱਧਰੋਂ ਸਾਈਡ ਤੋਂ। ਗਿੱਲਾ ਹੋਇਆ ਪਿਆ ਸਾਰਾ, ਮੀਂਹ ਪੈ ਕੇ ਹਟਿਆ। ਦਰਬਾਰ ਸਾਹਿਬ ਪਹੁੰਚ ਗਏ ਆਪਾਂ। ਇੱਥੇ ਕੜਾਹ ਪ੍ਰਸਾਦ ਦੀ ਭੇਟਾ ਕਰਵਾਈ ਜਾਂਦੀ ਆ। ਤੇ ਲਓ ਜੀ, ਮੋਬਾਇਲ ਫੋਨ ਬੰਦ ਰੱਖਣ ਨੂੰ ਕਿਹਾ, ਦਰਬਾਰ ਸਾਹਿਬ ਦੀ ਸ਼ਾਇਦ ਵੀਡੀਓ ਨਾ ਬਣਾਉਣ ਦੇਣ। ਚਲੋ ਮੱਥਾ ਟੇਕ ਲਈਏ, ਮੱਥਾ ਟੇਕ ਕੇ ਮਿਲਦੇ ਹਾਂ। ਮੱਥਾ ਟੇਕ ਲਿਆ ਦਰਬਾਰ ਸਾਹਿਬ ਆਪਾਂ ਤੇ ਆ ਗਈ ਆ ਸੰਗਤ ਆਪਣੀ ਪਿੱਛੇ। ਦਰਬਾਰ ਸਾਹਿਬ ਦੇ ਅੰਦਰ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ, ਤਾਂ ਆਪਾਂ ਅੰਦਰ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ। ਤੇ ਹੁਣ ਮੱਥਾ ਆਪਣਾ ਟੇਕ ਗਿਆ ਤੇ ਇਹ ਆਪਣੀ ਪੰਜ ਤਖਤਾਂ ਦੀ ਯਾਤਰਾ ਸੀ ਜੋ ਕਿ ਅੱਜ ਆਪਣੀ ਪੂਰੀ ਹੋ ਜੂਗੀ। ਅੱਜ ਆਪਾਂ ਇੱਥੇ ਦਰਬਾਰ ਸਾਹਿਬ ਮੱਥਾ ਟੇਕ ਲਿਆ ਤੇ ਹੁਣ ਆਪਾਂ ਸ਼ਾਮ ਤੱਕ ਘਰ ਨੂੰ ਚਲੇ ਜਾਣਾ। ਤੇ ਚਲੋ ਜੀ, ਬਾਕੀ ਆਲੇ ਦੁਆਲੇ ਦੇ ਜੋ ਵੀ ਗੁਰਦੁਆਰਾ ਸਾਹਿਬ ਜਿੱਥੇ ਵੀ ਆਪਾਂ ਰੁਕਦੇ ਕਰਦੇ ਹਾਂ, ਖੜ੍ਹਦੇ ਹਾਂ, ਆਪਾਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਬਣੇ ਰਹੋ ਆਪਣੇ ਸਫ਼ਰ ਦੇ ਨਾਲ। ਲਓ ਜੀ, ਇਹ ਦਰਬਾਰ ਸਾਹਿਬ ਦੇ ਇਹ ਦਰਬਾਰ ਸਾਹਿਬ ਆ। ਦਰਬਾਰ ਸਾਹਿਬ ਦੇ ਉੱਪਰੋਂ ਵੀਡੀਓ ਕੈਪਚਰ ਕੀਤੀ ਆ ਆਪਾਂ, ਦੇਖ ਸਕਦੇ ਹੋ। ਇਹ ਹੈਗੀ ਆ ਪਾਰਕਿੰਗ ਬਾਹਰ ਵੱਡੀਆਂ ਗੱਡੀਆਂ ਵਾਸਤੇ, ਤੇ ਛੋਟੀਆਂ ਗੱਡੀਆਂ ਵੀ ਇੱਥੇ ਹੀ ਖੜ੍ਹਦੀਆਂ ਨੇ। ਤੇ ਨਾਲ ਇੱਧਰ ਵੀ ਪਾਰਕਿੰਗ ਆ, ਇਹਦੇ ਨਾਲ ਹੀ ਸਰੋਵਰ ਆ। ਤੇ ਆਹ ਸੰਗਤ ਇੱਥੋਂ ਚੜ੍ਹਾਈ ਚੜ੍ਹ ਕੇ ਸਿੱਧਾ ਇੱਧਰ ਦੀ ਵੀ ਆ ਜਾਂਦੀ ਆ ਦਰਬਾਰ ਸਾਹਿਬ ਨੂੰ। ਬਾਕੀ ਇਹ ਪੂਰੀ ਆਨੰਦਪੁਰ ਦਾ ਸ਼ਹਿਰ ਆ।
ਇਸ ਟਾਈਮ ਆਪਾਂ ਦਰਬਾਰ ਸਾਹਿਬ ਖੜ੍ਹੇ ਹਾਂ ਜੀ। ਆ ਗਏ ਆਪਾਂ ਬਾਹਰ ਮੱਥਾ ਟੇਕ ਕੇ। ਇੱਥੇ ਵੀ ਕੜਾਹ ਪ੍ਰਸ਼ਾਦ ਦੇਗਾਂ ਕਰਾਈਆਂ ਜਾਂਦੀਆਂ ਨੇ ਤੇ ਇੱਥੋਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ ਉੱਪਰ, ਤੇ ਇਸ ਸਾਈਡ ਤੋਂ ਦੀ ਆਪਾਂ ਬਾਹਰ ਆ ਜਾਂਦੇ ਹਾਂ। ਲਓ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਕਰੀਨਸ਼ਾਟ ਲੈ ਲਿਓ, ਜ਼ੂਮ ਕਰਕੇ ਪੜ੍ਹ ਲਿਓ। ਇਹ ਇਤਿਹਾਸ ਹੈ ਇੱਥੋਂ ਦਾ। ਚਲੋ ਹੁਣ ਚੱਲਦੇ ਹਾਂ ਆਪਾਂ ਅੱਗੇ, ਦੇਖਦੇ ਹਾਂ, ਪੁੱਛਦੇ ਹਾਂ ਵੀ ਨੈਣਾ ਦੇਵੀ ਜਾਣ ਦਾ ਇਰਾਦਾ ਹੈਗਾ ਇਹਨਾਂ ਦਾ ਸੰਗਤਾਂ ਦਾ ਜਾਂ ਨਹੀਂ, ਕਿਉਂਕਿ ਬੱਦਲਵਾਈ ਬਹੁਤ ਜ਼ਿਆਦਾ ਹੋਈ ਪਈ ਹੈ। ਇਹ ਨਹੀਂ ਪਤਾ ਉੱਪਰ ਇੱਥੇ ਵੀ ਕਿਣਮਣ ਜੀ ਹੋ ਗਈ, ਇਹ ਨਹੀਂ ਪਤਾ ਉੱਪਰ ਵੀ ਮੀਂਹ ਪੈਂਦਾ ਹੋਵੇ। ਤਾਂ ਆਪਾਂ ਦੇਖਦੇ ਹਾਂ, ਸੋਚ ਵਿਚਾਰ ਕਰਦੇ ਹਾਂ ਸਾਰਿਆਂ ਨਾਲ। ਇਹ ਲੰਗਰ ਹਾਲ ਆ ਸਾਰਾ ਦਰਬਾਰ ਸਾਹਿਬ ਦਾ। ਦਰਬਾਰ ਸਾਹਿਬ ਉੱਪਰ ਰਹਿ ਜਾਂਦਾ ਇਹਦੇ ਤੇ ਇਹ ਲੰਗਰ ਹਾਲ ਆ ਇੱਥੋਂ ਦਾ। ਚਲੋ ਬਈ ਦੇਖਦੇ ਹਾਂ ਹੁਣ ਅੱਗੇ ਕਿੱਧਰ ਨੂੰ ਚੱਲਦੇ ਹਾਂ। ਚਲੋ ਬਈ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਆਪਾਂ।
ਤੂੰ ਤਾਂ ਉੱਚਾ ਜਿਹਾ ਹੋ ਗਿਆ ਨਾ।
ਲਓ ਜੀ, ਨਿਕਲ ਚੱਲੇ ਆਪਾਂ।
ਹੁੰਦੀ ਆ
ਇਹ ਬਾਜ਼ਾਰ ਆ ਸਾਰਾ ਆਨੰਦਪੁਰ ਸਾਹਿਬ ਦਾ।
ਹਰ ਇੱਕ ਬਾਜ਼ਾਰ ਇੱਧਰ। ਤੂੰ ਲੈਣਾ ਕੁਛ? ਆਹ ਗੱਡ ਆਹ ਤੇ ਗੱਡੀਆਂ ਪਈਆਂ ਨੀ।
ਲੈ ਲਓ ਜੇ ਲੈਣਾ। ਹੋਰ
ਇਹਨਾਂ ਨੇ ਖਰੀਦਦਾਰੀ ਕਰਨੀ ਹੈ ਵੀ ਰੋਕ ਲਈ।
ਲੈਣਾ ਦੇ ਛੱਡ ਜਾਂਦੀ ਆ।
ਲਓ ਜੀ, ਆਪਾਂ ਗੁਰਦੁਆਰਾ ਪਤਾਲਪੁਰੀ ਕੀਰਤਪੁਰ ਸਾਹਿਬ ਪਹੁੰਚ ਗਏ ਹਾਂ।
ਲਓ ਜੀ, ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ। ਗਏ ਤਾਂ ਹੈ ਨਹੀਂ ਗੇ ਹੁਣ ਮੈਂ ਇੱਕ ਹੀ ਹੋਰ
ਨਾ, ਇਹਦੇ ਨਾਲ ਹੀ ਨਹੀਂ ਲੱਗਦੀ ਮੈਂ ਉਹ
ਨਹੀਂ, ਉਹ ਪੁੱਛਦੇ ਆ ਜਾਏ ਤੇ ਕੋਈ ਨੀ, ਧੁੱਪਾਂ ਬੈਠ ਤੇ ਪੰਜ ਦਸ ਦਿਨਾਂ ਨੂੰ ਕਿਸੇ ਤੋਂ ਇਹ ਗੇੜਾ ਕੱਢਿਆ ਹੀ।
ਇਹ ਸਾਰੀ ਮੂਹਰੇ ਮਾਰਕੀਟ ਲੱਗਦੀ ਆ। ਇੱਥੋਂ ਦੇ ਭਾਂਡੇ ਨੇ ਬਹੁਤ ਮਸ਼ਹੂਰ ਨੇ, ਜ਼ਿਆਦਾਤਰ ਭਾਂਡੇ ਵੇਚਦੇ ਨੇ ਇੱਥੇ।
ਸੁੱਖਾਂ ਸੁੱਖੀਆਂ ਹਾਂ।
ਉੱਥੇ ਟੇਕ ਤੇ ਮਾਤਾ ਨੂੰ ਤਾਂ ਮਾਤਾ ਮੇਰਾ ਮਾਤਾ ਦਾ
ਸਾਰੀਆਂ ਦੁਕਾਨਾਂ ਇੱਥੇ ਬਰਤਨਾਂ ਦੀਆਂ ਹੀ ਨੇ।
ਜਾਣੀ ਜਾਣਾ ਤੇਰੇ।
ਲੋ ਅੰਦਰ ਆ ਗਏ ਆਪਾਂ ਗੁਰਦੁਆਰਾ ਸਾਹਿਬ ਦੇ। ਉੱਪਰ ਦੀ ਰਸਤਾ ਹੁੰਦਾ, ਅੰਦਰ ਆ ਜਾਂਦਾ।
ਇੱਥੇ ਕਿਹੜਾ ਇੱਥੇ ਫੌਜੀ।
ਦਰਬਾਰ ਸਾਹਿਬ ਇੱਧਰ ਰਹਿ ਜਾਂਦਾ। ਲੋ ਵੀ ਸੰਗਤ ਆ ਗਈ ਆਪਣੀ, ਚਲੋ ਤੁਰਦੇ ਆ ਹੁਣ। ਮੱਥਾ ਟੇਕ ਲਿਆ, ਗੁਰਦੁਆਰਾ ਪਤਾਲਪੁਰੀ ਖੜੇ ਸੀਗੇ ਆਪਾਂ, ਕੀਰਤਪੁਰ ਸਾਹਿਬ।
ਹਾਏ ਹਾਏ ਹਾਏ, ਨਹੀਂ ਵਿੱਚ ਨਿੱਘਾ ਹੈ ਨਾ। ਹਾਏ ਹਾਏ,
ਰੋਪੜ ਆ ਗਏ ਆਪਾਂ।
ਉਹ ਪੜਾਏ।
ਉਧਰ ਸਾਰੇ ਆਪਾਂ ਆਲੇ ਦੁਆਲੇ ਜਾਣਾ ਸੀ ਜਿੱਥੇ ਗੁਰਦੁਆਰਿਆਂ 'ਚ, ਕੈਂਸਲ ਕਰਤਾ। ਮੈਂ ਕਿਹਾ ਵੀ ਚਲੋ ਆਪਾਂ ਹੁਣ ਘਰੇ ਛੇਤੀ ਪਹੁੰਚੀਏ, ਜਾ ਕੇ ਘਰ ਸਮਾਰਨਾ, ਸਾਫ਼ ਸਫਾਈ ਹੋਣ ਵਾਲੀ ਰਹਿੰਦੀ ਆ ਅਤੇ ਟਾਈਮ ਨਾਲ ਫਿਰ ਰਾਤ ਦੀ ਸ਼ਾਮ ਦੀ ਦਾਲ ਸਬਜ਼ੀ ਰੋਟੀ ਪਾਣੀ ਦਾ ਵੀ ਕਰਨਾ ਜਾ ਕੇ, ਅਤੇ ਲੇਟ ਹੋਵਾਂਗੇ। ਮੈਂ ਕਿਹਾ ਵੀ ਜਾਂਦੇ ਜਾਂਦੇ ਇੱਕ ਦੋ ਗੁਰੂ ਘਰ ਆਪਾਂ ਰਸਤੇ 'ਚ ਰੁਕ ਜਾਂਗੇ ਜਿਹੜੇ ਆਉਣਗੇ। ਚਲੋ ਬਣੇ ਰਹੋ ਆਪਣੇ ਸਫ਼ਰ ਨਾਲ। ਲਓ ਜੀ ਰਸਤੇ 'ਚ ਖੜ੍ਹੇ ਹਾਂ ਰੋਟੀ ਖਾਣ, ਭੁੱਖ ਲੱਗੀ ਸੀ। ਆਪਾਂ ਲੰਘਿਆ ਏ ਤਕਰੀਬਨ ਤੀਹ ਚਾਲੀ ਕਿਲੋਮੀਟਰ, ਮੈਂ ਰੋਟੀ ਨਹੀਂ ਸੀ ਖਾਧੀ ਅਤੇ ਹੁਣ ਆਪਾਂ ਰਸਤੇ 'ਚ ਰੁਕੇ ਹਾਂ। ਰੁਕ ਕੇ ਦੇਖਦੇ ਹਾਂ ਕੀ ਇਹਨਾਂ ਕੋਲ ਖਾਣ ਪੀਣ ਨੂੰ, ਰੋਟੀ ਪਾਣੀ ਖਾਂਦੇ ਹਾਂ। ਇਸ ਢਾਬੇ 'ਤੇ ਰੁਕੇ ਹਾਂ ਆਪਾਂ। ਇੱਧਰ ਨਹਿਰ ਆ ਸਾਰੀ। ਲਓ ਜੀ ਆਰਡਰ ਦੇਤਾ ਆਪਾਂ ਨੇ, ਇੱਕ ਲੱਸੀ ਕਰਾ ਕਰਾ ਲਈ ਅਤੇ ਇੱਕ ਆਲੂ ਵਾਲਾ ਪਰੌਂਠਾ ਖਾਵਾਂਗੇ। ਚਲੋ ਲਓ ਵੀ ਤੁਰੀਏ ਕਰਾਂ, ਆਪਾਂ ਰੋਟੀ ਖਾ ਲਈ ਆ। ਢਾਬੇ 'ਤੇ ਰੁਕੇ ਸੀਗੇ, ਟਾਈਮ ਸਵਾ ਤਿੰਨ ਹੋ ਗਿਆ, ਤੁਰਨ ਲੱਗਿਆ ਹੁਣ। ਲਓ ਵੀ ਆਪਾਂ ਲੱਗ ਗਏ ਸਬਜ਼ੀ ਲੈਣ ਇੱਥੋਂ। ਗੋਭੀ ਪਾਉਣੀ ਲਾ ਪਾਉਣ ਲੱਗ ਗਏ, ਕਹਿੰਦੇ ਪੰਜ ਚਾਰ ਕਿੱਲੋ ਗੋਭੀ ਲੈ ਲਓ। ਇਹ ਗਿਆ ਬੰਦਾ ਆਪਣਾ ਲੈਣ।
ਮੈਂ ਤਾਂ
ਲੋ ਵੀ ਰਾੜਾ ਸਾਹਿਬ ਪਹੁੰਚ ਗਏ ਆਪਾਂ,
ਮੌਸਮ ਆਇਆ
ਰਾੜਾ ਸਾਹਿਬ ਆ ਗਏ ਆ।
ਬਸ ਇੰਨਾ ਕੁ ਟੋਟਾ ਟੁੱਟਿਆ ਹੋਇਆ ਸੀ।
ਹੋਰ ਟਾਈਮ ਵਾਲਾ ਖਾ ਗਿਆ।
ਹੂੰ।
ਬਾਹਰ ਹੀ ਲਾ ਲਾ, ਮੈਂ ਤਾਂ ਕਹਿਣਾ ਗੱਡੀ ਉੱਥੇ ਸਾਹਮਣੇ ਗੇਟ ਮੂਹਰੇ ਲਾ ਲਾ,
ਹੈਂ, ਬਾਹਰ ਉੱਥੇ ਜਗ੍ਹਾ ਵੀ ਤਾਂ ਲਾ, ਜਗ੍ਹਾ ਮੈਨੂੰ ਨਹੀਂ ਲੱਗਦਾ। ਗੱਡੀ ਖਾਨਾ ਦਾ ਕਿੰਨਾ ਖੜਾ।
ਪਾਰਕਿੰਗ ਚ ਲੈ ਚੱਲ ਫਿਰ, ਹੋਰ ਕੀ ਆ।
ਬਾਹਰ ਹੀ ਲਾਉਣੇ ਆ ਕਿ? ਅੱਛਾ,
ਸੋਨੂੰ ਪਤਾ ਮੈਂ ਤਾਂ ਕਦੇ ਆਈ ਨਹੀਂ।
ਹਾਂ, ਸ਼ੁਕਰ ਕੋਈ
ਇਹ ਰਾੜਾ ਸਾਹਿਬ ਆ ਗਿਆ।
ਆ ਗਿਆ ਇੱਧਰੋਂ ਪਾਰਕਿੰਗ ਦਾ ਰਸਤਾ,
ਕਾਰ ਪਾਰਕਿੰਗ
ਪਰਚੀ ਫੜਾਉਣਗੇ, ਪਰਚੀ ਲੈ ਲਈ। ਚਲੋ
ਫੜ ਗਿਆ।
ਉਹ ਉਧਰ ਮੱਝਾਂ ਨੇ, ਉਹ ਪਾ ਉੱਧਰ।
ਆਪਣੇ ਉਹਦੇ ਤਾਂ ਬਥੇਰਾ ਹੈਗੀਆਂ ਨੇ ਗੱਡੀਆਂ ਕਰਾ ਕੇ ਬੱਸ ਭਰ ਕੇ, ਜਦੋਂ ਬਰਸੀ ਹੁੰਦੀ ਆ ਹੁਣ, ਬਰਸੀ ਹੁੰਦੀ ਆ, ਪਹਿਲਾਂ ਤੋਂ ਹੀ ਆਉਂਦੇ ਨੇ।
ਹੂੰ ਆ ਬਾਹਲੀ ਸੰਗਤ ਆਉਣ ਲੱਗ ਗਈ ਹੁਣ ਤਾਂ। ਹੂੰ।
ਲਓ ਵੀ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਰਾੜਾ ਸਾਹਿਬ, ਪਾਰਕਿੰਗ 'ਚ ਖੜ੍ਹੇ ਹਾਂ। ਜਿਹੜਾ ਵੀ ਕੋਈ ਆਪਣਾ ਇੱਥੇ ਨੇੜੇ ਤੇੜੇ ਦੀ ਵੀਡੀਓ ਦੇਖਦਾ, ਇਹਨੂੰ ਸਕਰੀਨਸ਼ਾਟ ਕਰਕੇ ਪੜ੍ਹ ਸਕਦੇ ਹੋ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਜਾਣੀ ਆ, ਤਰੀਕ ਚੌਵੀ ਇੱਕ ਦੋ ਹਜ਼ਾਰ ਪੱਚੀ ਤੋਂ ਚਾਰ ਦੋ ਦੋ ਹਜ਼ਾਰ ਪੱਚੀ ਤੱਕ। ਜਿਹਨੇ ਕਿਸੇ ਨੇ ਵੀ ਜਾਣਾ ਹਜ਼ੂਰ ਸਾਹਿਬ ਦੀ ਯਾਤਰਾ 'ਤੇ, ਉਹ ਆਪਣੀਆਂ ਟਿਕਟਾਂ ਬੁੱਕ ਕਰਵਾ ਸਕਦਾ ਇਹਨਾਂ ਨੰਬਰਾਂ 'ਤੇ ਫੋਨ ਕਰਕੇ। ਚਲੋ ਜੀ, ਉੱਧਰ ਗੁਰਦੁਆਰਾ ਸਾਹਿਬ ਚੱਲਦੇ ਹਾਂ ਹੁਣ। ਇਹ ਆ ਗੁਰਦੁਆਰਾ ਸਾਹਿਬ ਰਾੜਾ ਸਾਹਿਬ ਦਾ, ਇੱਧਰ ਇਹ ਮੇਨ ਦਰਬਾਰ ਸਾਹਿਬ ਆ ਤੇ ਲੰਗਰ ਹਾਲ ਇੱਧਰ ਆ ਜਾਂਦਾ। ਗੁਰਦੁਆਰਾ ਸਾਹਿਬ ਦੀਆਂ ਸਾਰੀਆਂ ਬਿਲਡਿੰਗਾਂ ਨਵੀਆਂ ਬਣਾਈਆਂ ਗਈਆਂ ਨੇ, ਪਾਰਕ ਵਗੈਰਾ ਸਾਰੇ ਥੋੜ੍ਹੇ ਟਾਈਮ ਤੋਂ ਹੀ ਨਵੇਂ ਬਣੇ ਨੇ। ਬਹੁਤ ਵਧੀਆ ਪਾਰਕ ਬਣਾ ਤੇ ਆ ਗੁਰਦੁਆਰਾ ਸਾਹਿਬ ਦੇ ਵਿੱਚ।
ਇੱਧਰ ਦਰਬਾਰ ਸਾਹਿਬ ਆ ਗਿਆ, ਉਹ ਪਿੱਛੇ ਭੋਰਾ ਸਾਹਿਬ ਆ। ਤੇ ਕੰਮਕਾਰ ਥੋੜ੍ਹਾ ਥੋੜ੍ਹਾ ਬਹੁਤਾ ਚੱਲੀ ਹੋਈ ਜਾਂਦਾ ਗੁਰੂ ਘਰ ਦਾ, ਕੁਛ ਨਾ ਕੁਛ ਸਮਾਰੀ ਜਾਂਦੇ ਨੇ। ਉੱਧਰ ਵੀ ਬਿਲਡਿੰਗ ਬਣ ਰਹੀ ਆ ਪਿੱਛੇ ਵੀ, ਉੱਧਰ ਵੀ ਪੁਰਾਣੀਆਂ ਬਿਲਡਿੰਗਾਂ ਆਈਆਂ ਨੇ। ਆ ਕੰਮ ਚੱਲ ਰਿਹਾ ਪਿੱਛੇ ਵੀ, ਇਹ ਵੀ ਕੰਮ ਹੁਣੀ ਸ਼ੁਰੂ ਕੀਤਾ ਲੱਗਦਾ।
ਵੇਦ ਪੜੈ ਮੁਖ ਮੀਠੀ ਬਾਣੀ, ਜੀਹਾ ਗੁਣ ਨਾ ਮੰਗੈ ਪ੍ਰਾਨੀ। ਕਹੋ ਨਾਨਕ ਜਿਸ ਕਿਰਪਾ ਧਾਰੈ, ਹਿਰਦੈ ਸੁੰਦਰ ਬ੍ਰਹਮ ਵਿਚਾਰੈ।
ਤੇ
ਗਉੜੀ ਮਹੱਲਾ ਪੰਜਵਾਂ। ਤਿਸ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ।
ਆ ਗਈ ਸੰਗਤ ਸਾਡੀ। ਮੈਂ ਤਾਂ
ਦੁਸ਼ਟ ਦੂਤ ਪਰਮੇਸ਼ਰ ਮਾਰੇ, ਕੀ ਪੈਜ ਕਰਤਾਰੇ।
ਸਮਰਾਲੇ ਤੋਂ ਖੰਨਾ ਮਲੇਰਕੋਟਲਾ ਹੋ ਕੇ ਨਿਕਲਣ ਲੱਗਿਆ ਸੀ, ਪਰ ਇਹ ਮਾਮੀ ਮੇਰੀ ਕਹਿੰਦੀ ਵੀ ਮੈਂ ਗੁਰਦੁਆਰਾ ਸਾਹਿਬ ਨਹੀਂ ਗਈ ਕਦੇ, ਜਾਣਾ ਰਾੜਾ ਸਾਹਿਬ, ਤਾਂ ਫਿਰ ਆਪਾਂ ਇੱਧਰ ਨੂੰ ਨਿਕਲ ਆਏ।
ਪਾਤਸ਼ਾਹ ਆਪਣੇ ਕਿਰਪਾ ਹੋਈ ਭਜੋ ਭਗਵਾਨ, ਸਾਧ ਸੰਗਤ ਮਿਲਤੀ ਦਾਨ।
ਇਹ ਦਰਬਾਰ ਸਾਹਿਬ ਜੀ।
ਨਾਮ ਜਪਤ ਨਾਨਕ ਕਹੋ ਨਾਨਕ, ਗੁਰਬਾਣੀ ਫੇਰ ਪਿਆ ਸੁਖ ਜਾਏ, ਤਾਂ ਤੁਮਰੇ ਕਲਾ ਰਹਾ। ਆਪ ਆਪੇ ਪਏ, ਕਿਰਪਾ ਕੀ ਪਈ ਪਏ। ਜੇ ਨਾਨਕ ਕੋਈ ਜਨ ਪਾਇਆ, ਤਉ ਕੋ ਨਾਨਕ ਕਹਾਂ ਕੋ ਜਾਏ। ਅਸਥਿਰ ਪਏ ਵਸੇ ਸੁਖ ਆਸਨ, ਗੁਰ ਪ੍ਰਸਾਦ ਨਾਨਕ ਸੁਖ ਵਾਸਨ। ਗੌੜੀ ਮਹੱਲਾ ਪੰਜਵਾਂ।
ਲਓ ਜੀ, ਕਰੋ ਦਰਸ਼ਨ।
ਕੋਟ ਮੰਜਨ ਕੇ ਨਾਮ ਇਸ਼ਨਾਨ, ਲਾਖ ਅਰਬ ਖਰਬ ਦੀਨਾ ਦਾਨ। ਜਾਮਨ ਤਿਸ ਸੁਖ ਜਾਨੀ। ਨਾਮ ਜਪਤ
ਚਲੋ ਆਪਾਂ ਵੀ ਮੱਥਾ ਟੇਕ ਲਈਏ ਹੁਣ। ਲਓ ਜੀ, ਆ ਗਿਆ ਸੰਗਤ, ਬਹੁਤ ਮੁਸ਼ਕਲ ਨਾਲ ਆਉਂਦੀ ਆ ਸਾਡੀ, ਮਸਾਂ ਹੀ ਨਿਕਲਦੇ ਨੇ ਜੇ ਵਗ ਜਾਂਦੇ ਕਿਸੇ ਪਾਸੇ।
ਬਾਬਾ ਦੇ ਜਾਂਦੇ
ਸਾਨੂੰ ਘੰਟਾ ਹੋ ਗਿਆ ਖੜੇ ਨੂੰ ਇੱਥੇ ਰਾੜਾ ਸਾਹਿਬ, ਤੇ
ਹੋ ਜੇ ਹੁੰਦਾ।
ਹੁਣ ਲੱਗੇ ਨਿਕਲ ਬਸ ਇੱਥੋਂ। ਪੰਜ ਵੱਜ ਕੇ ਚੌਂਤੀ ਮਿੰਟ ਹੋ ਗਿਆ, ਆਪਾਂ ਨੂੰ ਸੱਤ ਅੱਠ ਵੱਜ ਜਾਣਾ ਘਰੇ ਜਾਂਦੇ ਨੂੰ।
ਚੱਲ ਆਪਣਾ ਕੰਮ ਬਣ ਗਿਆ ਵਧੀਆ ਦਾਲ।
ਬਾਬਾ ਤਾਂ ਪ੍ਰਸ਼ਾਦੇ ਵੀ ਨਹੀਂ ਖਾਣ ਵਾਲੇ ਹੁੰਦਾ।
ਚਲੋ ਹੁਣ ਆਪਾਂ ਇੱਥੋਂ ਸਿੱਧਾ ਮਲੇਰਕੋਟਲਾ ਨਿਕਲਦੇ ਹਾਂ।
ਰੇਲ ਕੋਟਲਾ।
ਵਾਹਿਗੁਰੂ ਸੱਚੇ ਪਾਤਸ਼ਾਹ।
ਲਓ ਜੀ, ਚੱਲ ਪਏ।
ਲਓ ਜੀ, ਪਿੰਡ ਕੋਲੇ ਆ ਗਏ ਆਪਾਂ ਪੈਟਰੋਲ ਪੰਪ ਤੇ। ਇੱਥੋਂ ਹੀ ਗੱਡੀ 'ਚ ਆਪਾਂ ਡੀਜ਼ਲ ਭਰਾ ਕੇ ਤੁਰੇ ਸੀ, ਤੇ ਹੁਣ ਫੇਰ ਆਪਾਂ ਜਿੰਨਾ ਕੁ ਡੀਜ਼ਲ ਘਟਦਾ ਉਹ ਪਵਾ ਪਵਾਉਣ ਲੱਗੇ ਹਾਂ ਇੱਥੋਂ। ਫਿਰ ਆਪਾਂ ਨੂੰ ਹਿਸਾਬ 'ਚ ਆਜੂ ਕੰਮ ਵੀ ਕਿੰਨੇ ਦਾ ਡੀਜ਼ਲ ਖਾਧਾ ਗੱਡੀ ਨੇ ਟੋਟਲ।
ਇੰਨੀ ਅੱਗ
ਭੈਣ ਦੇ ਨਾਮ ਹੀ ਬਹੁਤ ਰੱਖਦੇ ਨੇ।
ਫੁੱਲ ਕਰ ਦਿਓ ਜੀ ਡੀਜ਼ਲ। ਲਓ ਜੀ, ਆਪਾਂ ਇੱਥੇ ਫੁੱਲ ਕਰਾਈ ਸੀ ਇਸੇ ਪੰਪ ਤੋਂ। ਆਪਣੇ ਪਿੰਡ ਤੋਂ ਤਿੰਨ ਕੁ ਕਿਲੋਮੀਟਰ ਦੂਰ ਪੈ ਜਾਂਦਾ ਪੰਪ। ਜਦੋਂ ਆਪਾਂ ਸੱਚਖੰਡ ਹਜ਼ੂਰ ਸਾਹਿਬ ਨੂੰ ਤੁਰੇ ਸੀ ਤਾਂ ਇੱਥੋਂ ਹੀ ਟੈਂਕੀ ਫੁੱਲ ਕਰਾ ਕੇ ਤੁਰੇ ਸੀ ਆਪਾਂ। ਇੱਥੇ ਆ ਕੇ ਹੁਣ ਆਪਾਂ ਦੁਬਾਰਾ ਟੈਂਕੀ ਫੁੱਲ ਕਰਾ ਲੈਂਦੇ ਹਾਂ, ਤਾਂ ਆਪਾਂ ਨੂੰ ਪਤਾ ਲੱਗ ਜੂ ਵੀ ਕਿੰਨੇ ਦਾ ਡੀਜ਼ਲ ਮੱਚ ਗਿਆ ਆਪਣਾ ਸਾਰਾ ਟੋਟਲ। ਜਦੋਂ ਮੈਂ ਇੱਥੋਂ ਗਿਆ ਸੀ ਤਾਂ ਟੈਂਕੀ ਪਹਿਲਾਂ ਫੁੱਲ ਹੀ ਸੀ। ਚੰਗੀ ਤਰ੍ਹਾਂ ਉੱਪਰ ਤੱਕ ਫੁੱਲ ਕਰਦੀ ਭਰਾ, ਹੈਂ ਗਲ ਜੇ ਤੱਕ। ਲਓ ਜੀ, ਇੱਥੇ ਬਾਈਆਂ ਦੀ ਸਕੀਮ ਵੀ ਲਾਈ ਹੋਈ ਹੈ, ਕੂਪਨ ਕੱਟ ਕੇ ਦਿੰਦੇ ਨੇ ਸੱਤ ਸੌ ਰੁਪਏ ਦੇ ਡੀਜ਼ਲ ਪਿੱਛੇ ਇੱਕ ਕੂਪਨ ਮਿਲਦਾ। ਅਤੇ ਆ ਪਿੱਛੇ ਇੱਧਰ ਆਪਣੇ ਖੜ੍ਹੇ ਨੇ ਸਕੂਟਰੀ ਅਤੇ ਸਾਈਕਲ, ਇਹ ਨਿ- ਨਿਕਲਣਾ ਕਿੰਨੀ ਤਰੀਕ ਨੂੰ ਨਿਕਲਣਾ ਵੀਰੇ?
ਇਕੱਤੀ ਨੂੰ ਜੀ, ਇਕੱਤੀ ਜਨਵਰੀ।
ਇਕੱਤੀ ਜਨਵਰੀ ਨੂੰ, ਇਕੱਤੀ ਜਨਵਰੀ ਨੂੰ ਇੱਥੇ ਇਨਾਮ ਨਿਕਲਣਾ। ਇਹ ਕੂਪਨ ਦਿੰਦੇ ਨੇ ਸੱਤ ਸੌ ਰੁਪਏ ਦਾ ਡੀਜ਼ਲ ਭਰਾਉਣ 'ਤੇ, ਅਤੇ ਜਿੰਨੇ ਦਾ ਵੀ ਪੈਂਦਾ ਤਾਂ ਸੱਤ ਸੌ ਰੁਪਏ ਪਿੱਛੇ ਇੱਕ ਕੂਪਨ ਮਿਲਦਾ ਆਪਾਂ ਨੂੰ। ਦੇਖਦੇ ਹਾਂ ਕਿਸਮਤ ਅਜ਼ਮਾ ਕੇ ਦੇਖਦੇ ਹਾਂ ਕੁਛ ਬਣਦਾ ਨਹੀਂ ਬਣਦਾ। ਚਲੋ ਚੱਲਦੇ ਹਾਂ ਘਰ। ਪਿੰਡ ਆ ਗਏ ਹਾਂ ਆਪਾਂ ਆਪਣੇ, ਪਹੁੰਚ ਗਏ ਹਾਂ।
ਲਓ ਜੀ, ਪਿੰਡ ਪਹੁੰਚ ਗਏ ਗੁਰਦੁਆਰਾ ਟਾਹਲਾ ਸਾਹਿਬ ਕੋਲੇ।
ਆ ਗਏ ਹੈਰੀ ਤੇ ਆ ਗਾ
ਆ ਗਿਆ ਗੁਰਦੁਆਰਾ ਸਾਹਿਬ ਆਪਣੇ ਪਿੰਡ ਦਾ।
ਆ ਗਿਆ ਗੁਰਦੁਆਰਾ ਸਾਹਿਬ। ਆ ਗਿਆ ਆਪਣੇ ਘਰ ਵਾਲਾ ਆਪਣਾ ਫੈਮਿਲੀ ਫੈਮਿਲੀ
ਲਓ ਵੀ ਆ ਗਏ ਆਪਾਂ ਘਰੇ।
ਘਰ ਆ ਚੱਲੀਏ, ਕੀ ਜਗਾਰਾ।
ਆ ਗਏ ਤੇ ਚਾਬੀ ਫੜਨੀ ਹੁਣ
ਚਾਬੀ ਫੜਨ ਗਿਆ ਬੰਦਾ ਆਪਣਾ।
ਜਿੰਦਾ।
ਸੱਤ ਵੱਜ ਕੇ ਤੇਰਾਂ ਮਿੰਟ ਹੋ ਗਿਆ। ਪਹੁੰਚ ਗਏ ਜੀ ਘਰੇ। ਯਾਤਰਾ ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਸੁੱਖ ਸ਼ਾਂਤੀ ਨਾਲ ਕੰਪਲੀਟ ਹੋ ਗਈ ਆ।
ਅੰਦਰ ਜਿੰਦਾ ਲਾ ਲੈਣਾ।
ਯਾਤਰਾ ਪੂਰੀ ਕਰ ਲਈ ਆਪਾਂ ਪੰਜੇ ਤਖਤਾਂ ਦੀ।
ਹਾਂਜੀ, ਆ ਗਏ ਆਪਾਂ ਆਪਣੇ ਘਰੇ। ਮੂੰਹ 'ਚ ਖੋਏ ਦੀ ਪਿੰਨੀ ਸੀ, ਆਉਣ ਸਾਰ ਲੱਗ ਗਿਆ ਖਾਣ ਮੈਂ। ਲਓ ਜੀ, ਆਪਾਂ ਆ ਗਏ ਆਪਾਂ ਡਾਲਣੇ ਦੇ ਵਿੱਚ, ਘਰੇ ਪਹੁੰਚ ਗਏ ਹਾਂ। ਟਾਈਮ ਸੱਤ ਵੱਜ ਕੇ ਇੱਕੀ ਮਿੰਟ ਹੋ ਗਏ, ਮਤਲਬ ਸਾਢੇ ਸੱਤ ਹੋ ਚੱਲੇ ਆ। ਅਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਪੰਜ ਤਖਤਾਂ ਦੀ ਜਿਹੜੀ ਯਾਤਰਾ ਉਹ ਕੰਪਲੀਟ ਹੋ ਗਈ ਆ। ਅਤੇ ਹੁਣ ਆਪਾਂ ਫ੍ਰੀ ਹੋ ਕੇ ਆਪਣੇ ਕੰਮਾਂ ਕਾਰਾਂ 'ਤੇ ਲੱਗਾਂਗੇ। ਦੇਖਦੇ ਹਾਂ, ਮੈਨੂੰ ਮੈਨੂੰ ਸਕੂਲ 'ਚ ਕਾਲ ਆ ਗਈ ਸੀ, ਆਪਾਂ ਡਰਾਈਵਿੰਗ ਕਰ ਲੈਂਦੇ ਹਾਂ ਵਧੀਆ, ਅਤੇ ਸਕੂਲ ਸਕਾਲ ਵਾਲਿਆਂ ਨਾਲ ਆਪਣੀ ਚੰਗੀ ਜਾਣ ਪਛਾਣ ਆ। ਅਤੇ ਮੈਨੂੰ ਕਾਲ ਆਈ ਸੀ ਅੱਜ, ਰਸਤੇ ਦੇ ਵਿੱਚ ਹੀ ਆ ਗਈ। ਕੱਲ੍ਹ ਨੂੰ ਇੱਥੇ ਸਾਡੇ ਨੇੜੇ ਕੇ ਸਕੂਲ ਦੇ ਵਿੱਚ ਸਕੂਲ ਬੱਸ ਦਾ ਗੇੜਾ ਲਾਉਣ ਜਾਣਾ ਆਪਾਂ ਨੇ ਸਵੇਰੇ। ਅਤੇ ਹੁਣ ਬਸ ਆਪਾਂ ਸਮਾਨ ਕੱਢਦੇ ਹਾਂ ਕਾਰ ਦੇ ਵਿੱਚੋਂ, ਸਮਾਨ ਕੱਢ ਕੇ ਵਿਹਲੇ ਹੁੰਦੇ ਹਾਂ ਅਤੇ ਬਣੇ ਰਹੋ ਵੀਡੀਓ ਨਾਲ। ਲਓ ਜੀ, ਲਿਆ ਲੈ ਜਾ।
ਆ ਕੀ ਹੈ?
ਇਹ 'ਚ ਕੱਪੜੇ ਨੇ ਚਾਚੀ 'ਚ, ਬਾਕੀ ਹੋਰ ਤਾਂ ਬਸ ਖਾਲੀ ਆ ਪਿੱਛੋਂ ਤਾਂ।
ਇਹ ਆਪਣਾ ਖਵਾਇਸ਼ ਹੈ।
ਹਾਂ, ਟੈਚੀ ਵੀ ਲੈ ਜਾ ਅਤੇ ਉਹਦੇ ਵਿੱਚੋਂ ਜਗਤਾਰ ਉਹ ਕੱਪੜਾ ਜਿਹਾ ਕੱਢ ਕੇ ਝਾੜ ਦੇ।
ਕਿਹੜਾ ਵਿੱਚ?
ਆਹ ਟੈਚੀ ਲੈ ਜਾਓ, ਆਹ ਕੰਬਲ ਜਿਹਾ ਵਿੱਚੋਂ ਕੱਢ ਕੇ ਝਾੜ ਦੇ
ਇਹ ਕੀ ਹੈਗਾ?
ਬਸ। ਖੜ ਜਾ।
ਇਹ ਕੱਢ ਕੀ ਰੱਖਣਾ ਹੁਣ ਕਿ ਪਾਉਣਾ ਵਿੱਚ ਹੀ?
ਹੂੰ
ਵਿੱਚ ਹੀ ਵਿਛਾਉਣਾ ਕਿ ਕੱਢਣਾ?
ਇਹਨੂੰ ਮੈਂ ਤਾਂ ਕਹਿਣਾ ਰਹਿਣ ਦੇ, ਰਹਿਣ ਦੇ ਵਿੱਚ ਰੱਖਣਾ ਇਹਨੂੰ।
ਹੈਂ?
ਲਓ ਜੀ, ਵਿੱਚੋਂ ਆਪਾਂ ਵਿਹਲੀ ਕਰਤੀ ਹੈ ਗੱਡੀ, ਵਿੱਚੋਂ ਕੱਢ ਲਿਆ ਸਮਾਨ ਸਾਰਾ, ਭਾਂਡੇ ਭੁੰਡੇ ਲਿਫਾਫੇ ਸਾਰਾ ਕੁਛ ਕੱਢ ਕੱਢ ਲਓ।
ਲਓ ਜੀ, ਆਹ ਆਪਣੇ ਰਾੜਾ ਸਾਹਿਬ ਤੋਂ ਲੱਸੀ ਪਾਤੀ ਸੀ ਬਾਬੇ ਨੇ, ਲੱਸੀ ਦੀਆਂ ਬੋਤਲਾਂ ਭਰਤੀਆਂ ਉਹਨਾਂ ਨੇ ਅਤੇ ਸਬਜ਼ੀ ਦੇਤੀ ਸੀ ਸ਼ਾਮ ਨੂੰ ਆਉਂਦੇ ਹੋਏ ਸੰਗਤ ਨੂੰ। ਤਾਂ ਫਿਰ ਚਲੋ ਆਪਾਂ ਨੂੰ ਹੁਣ ਉਹੀ ਦਾਲ ਸਬਜ਼ੀ ਬਣਾਉਣੀ ਨਹੀਂ ਪੈਣੀ। ਜਿਹਨੇ ਕਿਸੇ ਨੇ ਰੋਟੀ ਖਾਣੀ ਹੋ ਉਹ ਸਬਜ਼ੀ ਗਰਮ ਕਰੂ ਅਤੇ ਦੋ ਰੋਟੀਆਂ ਬਣਾਵਾਂਗੇ, ਆਪਾਂ ਖਾ ਲਾਂਗੇ। ਲਓ ਜੀ, ਕੱਢਤਾ ਸਮਾਨ ਆਪਾਂ ਨੇ ਗੱਡੀ 'ਚੋਂ, ਕਰਤੀ ਵਿਹਲੀ। ਖਲਾਰਾ ਫੁੱਲ ਪਿਆ ਪਿਆ ਰਸੋਈ 'ਚ।
ਹੁਣ ਤੂੰ ਇਹ ਵੀ ਕਰਨੇਗਾ ਵਿੱਚ।
ਚਲੋ ਬਈ, ਹੁਣ ਮਿਲਦੇ ਹਾਂ ਫਿਰ। ਹਾਂਜੀ, ਲਓ ਜੀ, ਰੋਟੀ ਪਾਣੀ ਖਾ ਲਿਆ ਸਾਰਿਆਂ ਨੇ ਅਤੇ ਥੱਕੇ ਹਾਰੇ ਵਾਂਗੂ ਪਏ ਨੇ ਸਾਰੇ ਅਤੇ ਪਏ ਪੈ ਗਿਆ ਮੰਮੀ ਹੋਰੇ ਤਾਂ। ਬਸ ਮੈਂ ਹੀ ਰਹਿੰਦਾ ਸੀਗਾ, ਤੁਰਿਆ ਫਿਰਦਾ ਹਾਲੇ, ਅਤੇ ਆਪਾਂ ਵੀ ਲੱਗਿਆ ਪੈਣ ਹੁਣ। ਅਤੇ ਜਿਨ੍ਹਾਂ ਨੇ ਵੀਰਾਂ ਭੈਣਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਵੀਡੀਓ ਕਿਵੇਂ ਦੀ ਲੱਗਦੀ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ, ਅਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਐਂਡਿੰਗ ਕਰਦੇ ਹਾਂ ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਚਲੋ ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ।